ਆਪ ਸਭ ਨੂੰ ਪਤਾ ਹੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕੁਝ ਕੜਮ ਚੌਧਰੀਆਂ ਦੇ ਖਿਲਾਫ, ਕੁਝ ਮੰਦਬੁੱਧੀ ਇਨਸਾਨਾਂ ਦੇ ਖਿਲਾਫ, ਜਿਨ੍ਹਾਂ ਦੇ ਅੰਦਰ ਮੱਸੇ ਰੰਗੜ ਦੀ ਰੂਹ ਜਿਹੜੀ ਆ ਪ੍ਰਵੇਸ਼ ਕਰ ਚੁੱਕੀ ਹੈ, ਉਹਨਾਂ ਨੂੰ ਬਿਲਕੁਲ ਵੀ ਜਿਹੜਾ ਵਾ ਆਪਣਾ ਪਰਾਇਆ ਨਜ਼ਰ ਨਹੀਂ ਆ ਰਿਹਾ। ਖਾਸ ਕਰਕੇ ਧੀਆਂ ਭੈਣਾਂ, ਜਿਨ੍ਹਾਂ ਨੂੰ ਸਾਡਾ ਸਮਾਜ ਕਹਿੰਦਾ ਕਿ ਸਭ ਦੀਆਂ ਸਾਂਝੀਆਂ ਹੁੰਦੀਆਂ ਨੇ। ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਦੇਸ਼ਾਂ ਵਿਦੇਸ਼ਾਂ 'ਚ ਫੋਨ ਆਏ, ਬਹੁਤ ਭੈਣ ਭਰਾਵਾਂ ਦੇ ਫੋਨ ਆਏ ਕਿ ਹੁਕਮ ਕਰੋ, ਆਪਾਂ ਕਦੋਂ ਆਈਏ, ਕਦੋਂ ਆਈਏ, ਕਦੋਂ ਆਈਏ। ਤੇ ਅੱਜ ਉਹ ਦਿਨ ਸਮਾਂ ਆ ਗਿਆ ਮੇਰੇ ਵੀਰੋ, ਉਹ ਦਿਨ ਆ ਗਿਆ ਹੈ। ਤੇ ਉਹਨਾਂ ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੱਚ ਨੂੰ ਸੁਣਨਾ ਪਸੰਦ ਕੀਤਾ ਤੇ ਧੀਆਂ ਭੈਣਾਂ ਦੀ ਇੱਜ਼ਤਾਂ ਦੇ ਜਿਹੜੇ ਰਖਵਾਲੇ ਨੇ, ਉਹਨਾਂ ਵੀਰਾਂ ਸਭ ਦਾ ਧੰਨਵਾਦ ਜਿਨ੍ਹਾਂ ਨੇ ਹਰ ਰੋਜ਼ ਫੋਨ ਕਰਕੇ ਪੁੱਛ ਰਹੇ ਨੇ ਮੇਰੇ ਵੀਰ। ਤੇ ਅੱਜ ਤੁਸੀਂ ਸਾਬਤ ਕਰਤਾ ਕਿ ਜਿੱਥੇ ਚਾਰ ਕੰਜਰ ਧੀਆਂ ਭੈਣਾਂ ਦੀ ਬੇਪਤੀ ਕਰਨ ਵਾਲੇ ਨੇ, ਉੱਥੇ ਬਹੁਤ ਸਾਰੇ ਭੈਣ ਭਰਾ ਇਹਨਾਂ ਧੀਆਂ ਦੀ ਪੱਤ ਢੱਕਣ ਵਾਲੇ ਵੀ ਆ। ਸਾਡਾ ਦੇਸ਼ ਕੰਜਕਾਂ ਨੂੰ ਪੂਜਦਾ, ਉਹਨਾਂ ਦੇ ਪੈਰ ਧੋ ਧੋ ਪੀਂਦਾ, ਪਰ ਕੁਝ ਗੰਦੇ ਲੋਕ ਜਿਹੜੇ ਨੇ ਉਹਨਾਂ ਦੀਆਂ ਜਿਹੜੀਆਂ ਨਾ ਨਰਾਦਰ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ। ਸੋ ਮੈਂ ਆਪਣੀ ਗੱਲ ਨੂੰ ਥੋੜਾ ਨੇੜੇ ਲੈ ਕੇ ਆਵਾਂ ਕਿ ਜਦੋਂ ਕੱਲ ਅਸੀਂ ਸੀਪੀ ਸਾਹਿਬ ਦੇ ਆਫਿਸ ਗਏ ਤੇ ਕੱਲ ਕੁਝ ਵੀਡੀਓ ਪੱਤਰਕਾਰਾਂ ਦੇ ਨਾਲ ਅਸੀਂ ਕੁਝ ਗੱਲਬਾਤ ਕੀਤੀ, ਤਾਂ ਮੈਂ ਇੱਕ ਭਾਵੁਕ ਹੋ ਕੇ ਇੱਕ ਚੀਜ਼ ਕਹੀ ਸੀ ਮਜਬੂਰ ਹੋ ਕੇ ਕਿ ਪ੍ਰਸ਼ਾਸਨ ਤੇ ਸੁਣਦਾ ਨਹੀਂ ਪਿਆ ਨਾ ਸਾਡੀ। ਤੇ ਜਦੋਂ ਮੈਂ ਕੋਈ ਉਹਨਾਂ ਨੂੰ ਇੱਕ ਗੱਲ ਕਹੀ ਕਿ ਜੇਕਰ ਬਿਲਕੁਲ ਨਾ ਇਨਸਾਫ ਮਿਲਿਆ ਤੇ ਮੈਂ ਆਪਣੀਆਂ ਬੱਚੀਆਂ ਨੂੰ ਲੈ ਕੇ ਕਮਿਸ਼ਨਰ ਦੇ ਆਫਿਸ ਦੇ ਬਾਹਰ ਬੈਠ ਜਾਣਾ। ਤੇ ਅੱਜ ਮੈਨੂੰ ਦੱਸਦਿਆਂ ਬਹੁਤ ਖੁਸ਼ੀ ਹੋ ਰਹੀ ਹੈ ਕਿ ਬਹੁਤ ਹੀ ਸਤਿਕਾਰਯੋਗ ਸਰਦਾਰ ਬਲਬੀਰ ਸਿੰਘ ਜੀ ਚੀਮਾ ਸਾਹਿਬ, ਸ਼੍ਰੋਮਣੀ ਰੰਘਰੇਟਾ ਦਲ ਭਾਰਤ ਚੇਅਰਮੈਨ ਨੇ ਉਹ, ਤੇ ਗਿਆਰਾਂ ਨਿਹੰਗ ਸਿੰਘ ਜਥੇਬੰਦੀਆਂ ਦੇ ਜਿਹੜੇ ਉਹ ਉਹ ਚੇਅਰਮੈਨ ਨੇ। ਤੇ ਉਹਨਾਂ ਦਾ ਮੈਨੂੰ ਫੋਨ ਆਇਆ ਤੇ ਉਹਨਾਂ ਨੇ ਆਖਿਆ ਕਿ ਦਵਿੰਦਰ ਸਿੰਘ, ਕੀ ਗੱਲ ਅਸੀਂ ਹੈ ਨਹੀਂ ਆ? ਇਹਨਾਂ ਹੱਥਾਂ ਦੇ ਵਿੱਚ ਅਜੇ ਜਾਨ ਆ, ਸਾਡੇ ਡੌਲਿਆਂ ਦੇ ਵਿੱਚ ਅਜੇ ਹੈਗਾ ਖੂਨ, ਹੈਗੀ ਬੜਕ ਅਜੇ, ਤੂੰ ਪਰਵਾਹ ਕਾਤੋਂ ਕਰਦਾ? ਸਾਡੇ ਹੁੰਦਿਆਂ ਤੈਨੂੰ ਆਪਣੀਆਂ ਧੀਆਂ ਨੂੰ ਰੋਡ ਤੇ ਬਹਿਣ ਦੀ ਕੋਈ ਲੋੜ ਨਹੀਂ ਆ। ਤੇਰੀਆਂ ਧੀਆਂ ਤੇਰੀਆਂ ਧੀਆਂ ਨਹੀਂ, ਇਹ ਕੌਮ ਦੀਆਂ ਧੀਆਂ। ਤੇ ਮਾਫ ਕਰਿਓ ਸੱਜਣੋ, ਉਹਨਾਂ ਦੇ ਲਫ਼ਜ਼ ਸੁਣ ਕੇ ਨਾ ਮੇਰੇ ਅੱਖਾਂ ਦੇ ਵਿੱਚੋਂ ਪਾਣੀ ਨਿਕਲ ਆਇਆ। ਕਿਤੇ ਨਾ ਕਿਤੇ ਮਨ ਨੂੰ ਖੁਸ਼ੀ ਹੋਈ ਕਿ ਸ਼ੁਕਰ ਹੈ ਜੇ ਅਸੀਂ ਆਪਣੇ ਮਜਬੀ ਸਿੱਖ ਭੈਣਾਂ ਦੀ ਇੱਜ਼ਤ ਨੂੰ ਜਿਹੜੇ ਨਿਲਾਮ ਕਰਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਆ ਅਸੀਂ ਇੱਕ ਮੁਹਿੰਮ ਵਿੱਢੀ ਹੈ ਤੇ ਸਾਡੇ ਭੈਣ ਭਰਾ ਜਾਗਰੂਕ ਹੋਏ ਨੇ ਤੇ ਵਾਕਈ ਹੀ ਉਹਨਾਂ ਦੇ ਅੰਦਰ ਆਪਣੀਆਂ ਧੀਆਂ ਭੈਣਾਂ ਦੇ ਜਿਹੜੀ ਉਹਨਾਂ ਦੀ ਬੇਪਤੀ ਕਰ ਰਹੇ ਨੇ, ਉਹਨਾਂ ਨੂੰ ਲੈ ਕੇ ਦਰਦ ਆ ਤੇ ਉਹਨਾਂ ਦਾ ਖੂਨ ਉਬਾਲੇ ਮਾਰ ਰਿਹਾ।
ਸੋ ਇਸੇ ਸਬੰਧ ਵਿੱਚ ਅਸੀਂ ਹੁਣ ਨੋਟ ਕਰ ਲਓ ਕਿਰਪਾ ਕਰਕੇ ਤੇ ਇਹਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਦੇ ਚੱਲੋ, ਕਿਉਂਕਿ ਇਹ ਵੀਡੀਓ ਜਿਹੜੀ ਨਾ ਅੱਜ ਦਾ ਜਿਹੜਾ ਮੈਸੇਜ ਆ, ਹਰੇਕ ਮਜਬੀ ਸਿੱਖ, ਵਾਲਮੀਕੀ ਭਾਈਚਾਰਾ, ਰਵਿਦਾਸੀਆ ਭਾਈਚਾਰਾ, ਮੂਲ ਨਿਵਾਸੀਏ, ਕ੍ਰਿਸਚਨ ਭਰਾ ਸਾਡੇ ਜਾਂ ਹੋਰ ਜਿੰਨੇ ਵੀ ਆ ਜਿਹੜੇ ਜਿਹੜੇ ਇਨਸਾਨੀਅਤ ਨੂੰ ਪਿਆਰ ਕਰਦੇ ਆ, ਧੀਆਂ ਭੈਣਾਂ ਦੀ ਇੱਜ਼ਤ ਨੂੰ ਇੱਜ਼ਤ ਸਮਝਦੇ ਆ, ਦੂਜੇ ਦੀਆਂ ਧੀਆਂ ਭੈਣਾਂ ਨੂੰ ਵੀ ਆਪਣੀ ਧੀ ਭੈਣ ਸਮਝਦੇ ਆ, ਉਹਨਾਂ ਸਭ ਦੇ ਘਰਾਂ ਦੇ ਵਿੱਚ ਇਹ ਮੈਸੇਜ ਜਾਣਾ ਚਾਹੀਦਾ, ਉਹਨਾਂ ਦੇ ਕੰਨਾਂ ਦੇ ਵਿੱਚ ਇਹ ਆਵਾਜ਼ ਪਹੁੰਚਣੀ ਚਾਹੀਦੀ ਆ ਕਿ ਨੌਂ ਫਰਵਰੀ ਦਿਨ ਸ਼ੁੱਕਰਵਾਰ, ਕਿਰਪਾ ਕਰਕੇ ਨੋਟ ਕਰ ਲਓ ਮੇਰੇ ਵੀਰ, ਕਿਰਪਾ ਕਰਕੇ ਨੋਟ ਕਰ ਲਓ, ਕੋਸ਼ਿਸ਼ ਕਰੋ ਆਪਣੇ ਲਾਗੇ ਕਿਤੇ ਕੋਈ ਪੈਨ ਕਾਪੀ ਰੱਖ ਲਿਓ ਨਾਲ। ਨੌਂ ਫਰਵਰੀ ਦਿਨ ਸ਼ੁੱਕਰਵਾਰ ਵੀਹ ਸੌ ਚੌਵੀ ਠੀਕ ਬਾਰਾਂ ਵਜੇ ਦੁਪਹਿਰ, ਠੀਕ ਬਾਰਾਂ ਵਜੇ ਦੁਪਹਿਰ ਤਰਕੋਨੀ ਪਾਰਕ, ਨੇੜੇ ਤਰਕੋਨੀ ਪਾਰਕ, ਸਿੰਘ ਸਭਾ ਗੁਰਦੁਆਰਾ ਸ਼ਹੀਦ ਬਾਬਾ ਅਮ ਬਾਬਾ ਜੀਵਨ ਸਿੰਘ ਜੀ, ਉੱਥੇ ਠੀਕ ਬਾਰਾਂ ਵਜੇ ਇਹ ਲੁਧਿਆਣੇ ਮੀਟਿੰਗ ਰੱਖੀ ਹੈ ਨੌਂ ਫਰਵਰੀ ਦਿਨ ਸ਼ੁੱਕਰਵਾਰ ਨੂੰ। ਉੱਥੇ ਸਾਰੀਆਂ ਜਿੰਨੀਆਂ ਵੀ ਨਿਹੰਗ ਸਿੰਘ ਜਥੇਬੰਦੀਆਂ ਦੇ ਚੇਅਰਮੈਨ ਨੇ, ਜਥੇਦਾਰ ਸਾਹਿਬਾਨ ਨੇ, ਰੰਘਰੇਟਾ ਜਥੇਬੰਦੀਆਂ, ਸਮੂਹ ਵਾਲਮੀਕ ਭਾਈਚਾਰਾ, ਵਾਲਮੀਕ ਟਾਈਗਰ ਫੋਰਸ ਜਾਂ ਹੋਰ ਜਿੰਨੀਆਂ ਵੀ ਜਥੇਬੰਦੀਆਂ ਬਣੀਆਂ ਹੋਈਆਂ ਨੇ, ਉਹ ਸਭ ਇਕੱਤਰ ਹੋਣਗੀਆਂ ਔਰ ਦੱਸਣਗੀਆਂ ਕਿ ਜੇਕਰ ਤੁਹਾਡੇ ਸਮਾਜ ਦੇ ਵਿੱਚ ਚਾਰ ਕੰਜਰ ਨੇ, ਉੱਥੇ ਸਾਰਾ ਸਮਾਜ ਕਦੇ ਮਾਫ ਕਰਨਾ ਮਾੜਾ ਨਹੀਂ ਹੈ। ਉੱਥੇ ਮਜਬੀ ਸਿੱਖ ਸਮਾਜ ਦੇ ਵਿੱਚ ਵੀ ਬੜੇ ਉੱਚ ਅਹੁਦੇ ਤੇ ਬੈਠੇ ਸਾਡੇ ਅਫਸਰ ਸਾਹਿਬਾਨ ਨੇ, ਉਹ ਵੀ ਸ਼ਮੂਲੀਅਤ ਕਰਨਗੇ। ਸਾਡੇ ਜਿੰਨੇ ਵੀ ਸਾਬਕਾ ਫੌਜੀ ਆ, ਕੈਪਟਨ ਲੈਵਲ ਦੇ ਬੰਦੇ ਆ, ਜਨਰਲ ਲੈਵਲ ਦੇ ਬੰਦੇ ਆ, ਜਿੰਨੇ ਵੀ ਮਜਬੀ ਸਿੱਖ ਵਾਲਮੀਕ ਭਾਈਚਾਰੇ, ਰਵਿਦਾਸੀਆ ਭਾਈਚਾਰੇ ਦੇ ਬੁੱਧੀਜੀਵ ਲੋਕ ਨੇ, ਉਹ ਸਭ ਨੂੰ ਪਹੁੰਚਣ ਦੀ ਮੈਂ ਅਪੀਲ ਕਰਦਾ ਕਿ ਵੀਰੋ ਵੀਰੋ ਅਸੀਂ ਕੰਜਰਾਂ ਨਾਲ ਕੰਜਰ ਨਹੀਂ ਹੋਣਾ, ਬਿਲਕੁਲ ਨਹੀਂ। ਜੇ ਕੋਈ ਸਾਡੀ ਧੀ ਭੈਣ ਨੂੰ ਗਾਲ ਕੱਢਦਾ ਤੇ ਮੈਂ ਤੁਹਾਨੂੰ ਪਹਿਲਾਂ ਬੇਨਤੀ ਕੀਤੀ ਆ ਕਿ ਉਹਨੂੰ ਉਹਦਾ ਜਵਾਬ ਗਾਲ ਵਿੱਚ ਬਿਲਕੁਲ ਨਹੀਂ ਦੇਣਾ। ਇਹਦੇ ਵਿੱਚ ਉਹਨਾਂ ਦੇ ਵਿੱਚ ਤੇ ਸਾਡੇ ਵਿੱਚ ਕੋਈ ਫਰਕ ਨਹੀਂ ਰਹਿੰਦਾ। ਸਿਆਣੇ ਕਹਿੰਦੇ ਆ ਖੋਤੇ ਵਿੱਚ ਤੇ ਘੋੜੇ ਵਿੱਚ ਫਰਕ ਤੇ ਹੁੰਦਾ ਨਾ। ਸੋ ਅਸੀਂ ਖੋਤਿਆਂ ਨਾਲ ਨਹੀਂ ਰਲਣਾ, ਅਸੀਂ ਘੋੜੇ ਆ ਗੁਰੂ ਦੇ ਤੇ ਘੋੜੇ ਬਣ ਕੇ ਵਿਖਾਉਣਾ, ਠੀਕ ਹੈ। ਇਸ ਕਰਕੇ ਜਿਹੜਾ ਵੀ ਤੁਹਾਨੂੰ ਮੈਂ ਹੱਥ ਜੋੜ ਕੇ ਅਪੀਲ ਕਰਦਾ ਪਹਿਲਾਂ ਹੀ, ਇਹ ਨਹੀਂ ਆ ਕਿ ਪਹਿਲਾਂ ਅਸੀਂ ਉਹ ਕਰ ਲਈਏ ਤੇ ਬਾਅਦ ਵਿੱਚ ਅਪੀਲਾਂ ਕਰਦੇ ਫਿਰੀਏ ਜੀ ਨਹੀਂ ਜੀ ਉਹ ਕੰਮ ਕਰ ਦੇਣਾ। ਮੈਂ ਵੀਰੇ ਤੁਹਾਨੂੰ ਪਹਿਲਾਂ ਬੇਨਤੀ ਕਰਦਾ, ਅਸੀਂ ਗੁਰੂ ਦੇ ਸਿੱਖ ਹਾਂ, ਗੁਰੂ ਸਾਹਿਬ ਨੇ ਸਾਡੀ ਝੋਲੀ ਦੇ ਵਿੱਚ ਸਿੱਖੀ ਪਾਈ ਹੈ ਔਰ ਉਹਨਾਂ ਦੀ ਕਿਰਪਾ ਦੇ ਨਾਲ, ਉਹਨਾਂ ਦੀ ਰਹਿਮਤ ਨਾਲ ਸਿੱਖੀ ਮਹਾਰਾਜ ਨੇ ਦਿੱਤੀ ਆ ਤੇ ਆਪਾਂ ਸਾਂਭੀ ਵੀ ਆ ਉਹਨਾਂ ਨੂੰ। ਨਿਮਾਣੇ ਬਣ ਕੇ ਅਰਦਾਸ ਕਰਦੇ ਆ ਕਿ ਸੱਚੇ ਪਾਤਸ਼ਾਹ ਸਾਡੀ ਸਿੱਖੀ ਕੇਸਾਂ ਸਵਾਲ ਨਾਲ ਨਿਭਜੇ, ਕੇਸਾਂ ਸਵਾਸਾਂ ਦੇ ਨਾਲ ਨਿਭਜੇ।
ਅਰਦਾਸ ਕਰਦੇ ਆ। ਸੋ ਜੇ ਕੋਈ ਤੁਹਾਡੀ ਧੀ ਭੈਣ ਨੂੰ ਮਾੜਾ ਬੋਲਦਾ ਹੈ ਨਾ, ਹੁਣ ਉਹਨਾਂ ਦਾ ਇਲਾਜ ਕੀ ਕਰਨਾ ਇਹ ਕੌਮ ਤੈਅ ਕਰੇਗੀ, ਦਵਿੰਦਰ ਸਿੰਘ ਤੈਅ ਨਹੀਂ ਕਰੇਗਾ। ਦਵਿੰਦਰ ਸਿੰਘ ਦਾ ਕੰਮ ਸੀ, ਦਵਿੰਦਰ ਸਿੰਘ ਕੌਮ ਦਾ ਕੁੱਤਾ ਹੈ, ਦਵਿੰਦਰ ਸਿੰਘ ਕੌਮ ਦਾ ਇੱਕ ਚੌਂਕੀਦਾਰ ਹੈ। ਦਵਿੰਦਰ ਸਿੰਘ ਦਾ ਕੰਮ ਸੀ ਹੋਕਾ ਦੇਣਾ। ਸੋ ਮੇਰੀ ਡਿਊਟੀ ਹੁਣ ਖਤਮ ਹੋ ਗਈ ਹੈ, ਹੁਣ ਕੌਮ ਦੀ ਡਿਊਟੀ ਸ਼ੁਰੂ ਹੋ ਗਈ ਹੈ। ਹੁਣ ਕੌਮ ਦੇਖੇਗੀ ਕਿ ਕੀ ਕਰਨਾ ਹੈ, ਇਹਨਾਂ ਨੂੰ ਜਵਾਬ ਦੇਣਾ ਹੈ ਕਿ ਜਵਾਬ ਦੇਣਾ ਹੈ। ਗੱਲ ਨੂੰ ਸਮਝਿਓ, ਇਹਨਾਂ ਨੂੰ ਜਵਾਬ ਦੇਣਾ ਹੈ ਕਿ ਜਵਾਬ ਦੇਣਾ ਹੈ, ਇਹ ਕੌਮ ਤੈਅ ਕਰੇਗੀ। ਸੋ ਮੈਂ ਆਸ ਕਰਦਾ ਕਿ ਤੁਸੀਂ ਡੇਟ ਨੋਟ ਕਰ ਲਈ ਹੋਏਗੀ। ਮੈਂ ਇੱਕ ਵਾਰੀ ਫੇਰ ਦੁਹਰਾ ਦਿਆਂ ਕਿ ਨੌਂ ਫਰਵਰੀ ਦਿਨ ਸ਼ੁੱਕਰਵਾਰ ਵੀਹ ਸੌ ਚੌਵੀ ਠੀਕ ਦੁਪਹਿਰ ਬਾਰਾਂ ਵਜੇ ਸਿੰਘ ਸਭਾ ਗੁਰਦੁਆਰਾ ਸਾਹਿਬ ਸ਼ਹੀਦ ਬਾਬਾ ਜੀਵਨ ਸਿੰਘ ਜੀ ਨੇੜੇ ਤ੍ਰਿਕੋਣੀ ਪਾਰਕ, ਚੰਡੀਗੜ੍ਹ ਰੋਡ, ਲੁਧਿਆਣਾ ਦੇ ਵਿੱਚ ਠੀਕ ਬਾਰਾਂ ਵਜੇ ਜਿਹੜਾ ਵਾ ਤੁਸੀਂ ਸਾਰੇ ਭੈਣ ਭਰਾ ਉੱਥੇ ਪਹੁੰਚਣ ਦੀ ਤੁਹਾਨੂੰ ਅਪੀਲ ਹੈ। ਇਹ ਅੱਖਾਂ ਤੁਹਾਡਾ ਰਸਤਾ ਉਡੀਕਦੀਆਂ ਹੋਣਗੀਆਂ। ਮੈਂ ਆਪ ਭੈਣ ਭਰਾਵਾਂ ਦੇ ਪਹਿਲੀ ਵਾਰੀ ਦਰਸ਼ਨ ਕਰਾਂਗਾ, ਜਿਹੜੇ ਜਿਹੜੇ ਕੋਈ ਮੇਰੇ ਵੀਰ ਨੇ ਕੋਈ ਗੰਗਾ ਨਗਰ ਤੋਂ ਫੋਨ ਕਰਨ ਡਿਆ, ਕੋਈ ਹਰਿਆਣੇ ਤੋਂ ਫੋਨ ਕਰਨ ਡਿਆ, ਕੋਈ ਕਿਤਿਓਂ ਕੋਈ ਕਿਤਿਓਂ, ਉਹਨਾਂ ਸਭ ਨੂੰ ਮੇਰੇ ਨੂੰ ਬੇਨਤੀ ਆ ਕਿ ਕਿਰਪਾ ਕਰਕੇ ਟਾਈਮ ਸਿਰ ਪਹੁੰਚ ਜਾਇਓ। ਪ੍ਰਸ਼ਾਦੇ ਪਾਣੀ ਦਾ ਜਿੰਨਾ ਵੀ ਆ ਗੁਰੂ ਕੇ ਲੰਗਰ ਜਿਹੜੇ ਨੇ ਉਹ ਟੁੱਟ ਵਰਤਣਗੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਹੋਰ ਇੱਥੇ ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਵੀ ਮੈਂ ਤੁਹਾਨੂੰ ਗੱਲ ਕਰ ਰਿਹਾ ਸੀ ਕਿ ਜਦੋਂ ਤੁਹਾਨੂੰ ਇਹ ਕੋਈ ਗਲਤ ਕਮੈਂਟ ਕਰਦਾ ਹੈ ਜਾਂ ਤੁਹਾਡੇ ਕੋਲ ਜਵਾਬ ਮੰਗਦਾ ਹੈ ਤੇ ਇਹਨਾਂ ਨੂੰ ਜਵਾਬ ਦੇਣ ਦੀ ਲੋੜ ਨਹੀਂ ਬਹੁਤੀ ਹੁੰਦੀ, ਠੀਕ ਤਾਂ ਨਹੀਂ? ਇਹ ਇਹੋ ਜਿਹੇ ਲੋਕਾਂ ਨੂੰ ਨਾ ਬਹੁਤੀ ਤੁਸੀਂ ਅਹਿਮੀਅਤ ਨਾ ਦਿਆ ਕਰੋ। ਕੋਸ਼ਿਸ਼ ਕਰਿਆ ਕਰੋ ਕਿ ਜੇ ਕੋਈ ਤੁਹਾਨੂੰ ਗਲਤ ਕਮੈਂਟ ਕਰਦਾ ਤਾਂ ਉਹਦੇ ਥੱਲੇ ਵਾਹਿਗੁਰੂ ਲਿਖ ਕੇ ਭੇਜ ਦਿਆ ਕਰੋ, ਸਿਰਫ ਵਾਹਿਗੁਰੂ, ਹੋਰ ਕੁਝ ਨਹੀਂ। ਇਹਦੇ ਨਾਲ ਸੱਜਣੋ ਕੀ ਹੋਏਗਾ ਕਿ ਜਿਹੜਾ ਆਪਣਾ ਸਮਾਂ ਉਹ ਬਰਬਾਦ ਕਰਦੇ ਨੇ ਇਹਨਾਂ ਕੁੱਤੇ ਕੰਮਾਂ ਦੇ ਵਿੱਚ, ਜੇ ਉਹਦਾ ਤੁਸੀਂ ਜਵਾਬ ਦੇ ਵਿੱਚ ਵਾਹਿਗੁਰੂ ਸ਼ਬਦ ਲਿਖ ਦੋਗੇ ਨਾ ਤੇ ਉਹ ਸ਼ਬਦ ਕਿਤੇ ਨਾ ਕਿਤੇ ਸਾਡੇ ਕੰਮ ਆਏਗਾ। ਉਹਨਾਂ ਦੀਆਂ ਕੱਢੀਆਂ ਹੋਈਆਂ ਮੂੰਹ ਚੋਂ ਗੰਦੀਆਂ ਗਾਲਾਂ ਕੰਮ ਨਹੀਂ ਆਉਣੀਆਂ, ਲੇਕਿਨ ਤੁਹਾਡੇ ਮੂੰਹ ਦੇ ਵਿੱਚੋਂ ਕੱਢਿਆ ਹੋਇਆ ਵਾਹਿਗੁਰੂ ਲਫ਼ਜ਼ ਕਿਤੇ ਨਾ ਕਿਤੇ ਥਾਂ ਪਏਗਾ, ਉਹ ਤੁਹਾਡੀ ਗਵਾਹੀ ਦੇਗਾ ਤੁਹਾਡੀ ਉਸ ਪਰਮਾਤਮਾ ਦੇ ਘਰ। ਤੁਹਾਡੇ ਅੰਦਰ ਇੱਕ ਵੱਖਰਾ ਜਿਹੜਾ ਨਾ ਉਹ ਠੰਡਾ ਠੰਡਾਈ ਪਹੁੰਚੇਗੀ, ਤੁਹਾਡੇ ਤੁਹਾਡੇ ਹਿਰਦੇ ਨੂੰ ਬੜੀ ਠੰਡ ਪਹੁੰਚੇਗੀ ਤੇ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਹੋਏਗੀ। ਸੋ ਦਿਲ ਮੇਰਾ ਵੀ ਬੜਾ ਕਰਦਾ ਵਾ, ਅੱਜ ਬਹੁਤ ਵਧੀਆ ਸੀ ਮੁੱਦਾ ਬੋਲਣ ਦਾ, ਮੈਂ ਬੋਲ ਵੀ ਸਕਦਾ ਵਾਂ, ਐਸੀ ਗੱਲ ਕੋਈ ਨਹੀਂ ਹੈ, ਪਰ ਨਹੀਂ, ਅਸੀਂ ਹੁਣ ਬਿਲਕੁਲ ਵੀ ਇਹਨਾਂ ਲੋਕਾਂ ਦੇ ਮੂੰਹ ਨਹੀਂ ਲੱਗਣਾ। ਅਸੀਂ ਆਪਣੀ ਚਾਲ ਚੱਲਣੀ ਆ, ਅਸੀਂ ਇੱਕ ਲੰਮਾ ਪੈਂਡਾ ਤੈਅ ਕਰਨਾ। ਉਸ ਦਿਨ ਬੜੀਆਂ ਵਿਚਾਰਾਂ ਨੇ ਜਿਹੜੀਆਂ ਕੌਮ ਨੇ ਕਰਨੀਆਂ ਨੇ।
ਵੀਰ ਜੀ, ਕਰਨਾਟਕਾ ਵਿੱਚ ਆ ਨਹੀਂ ਆ ਸਕਦਾ ਕੋਈ ਮੇਰੇ ਭਾਜੀ, ਤੁਸੀਂ ਫਿਕਰ ਕਿਉਂ ਕਰਦੇ? ਕੋਈ ਗੱਲ ਨਹੀਂ, ਜੇ ਕੋਈ ਮੇਰਾ ਵੀਰ ਸਰੀਰ ਕਰਕੇ ਦੂਰ ਆ, ਤਾਂ ਆਤਮਾ ਕਰਕੇ ਤੇ ਸਤਨਾਮ ਸਿੰਘ ਜੀ ਤੁਸੀਂ ਸਾਡੇ ਕੋਲ ਹੋ ਨਾ ਜੀ। ਹੂੰ ਕੋਈ ਗੱਲ ਨਹੀਂ, ਫਿਰ ਕੀ ਹੋਇਆ ਜੇ ਤੁਸੀਂ ਪਹੁੰਚ ਨਹੀਂ ਸਕਦੇ? ਇੰਨੀ ਬੜੀ ਖੁਸ਼ੀ ਆ ਕਿ ਤੁਸੀਂ ਸੁਣ ਰਹੇ ਹੋ, ਤੁਹਾਡੇ ਧਿਆਨ ਦੇ ਵਿੱਚ ਧੀਆਂ ਭੈਣਾਂ ਦਾ ਦਰਦ ਹੈਗਾ ਹੈ। ਕੋਈ ਗੱਲ ਨਹੀਂ ਜੇ ਦੂਰ ਬੈਠੇ ਆ। ਇੱਦਾਂ ਦਾ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਭਾਜੀ ਬੜੇ ਫੋਨ ਆ ਰਹੇ ਨੇ ਤੇ ਉਹ ਵੀ ਨਹੀਂ ਵਿਚਾਰੇ ਪਹੁੰਚ ਸਕਦੇ, ਪਰ ਸਲੂਟ ਕਰਦਾ ਉਹਨਾਂ ਦਾ। ਤੁਸੀਂ ਯਕੀਨ ਮੰਨੋ, ਰਾਤੀ ਮੈਨੂੰ ਇੱਕ ਇੱਕ ਵੱਜ ਜਾਂਦਾ, ਡੇਢ ਡੇਢ ਵੱਜ ਜਾਂਦਾ ਭੈਣ ਭਰਾਵਾਂ ਦੇ ਨਾਲ ਗੱਲਬਾਤ ਕਰਦਿਆਂ। ਸਵੇਰੇ ਵੀ।